ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੰਗ ਕਬੀਰ ਜੀਓ, ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਭਗਤ ਜੀ ਸਮਝਾਉਂਦੇ ਨੇ, ਹਰੀ ਤੋਂ ਬਿਨਾਂ ਭਾਈ ਕੋਈ ਵੀ ਨਹੀਂ ਸਹਾਈ ਹੁੰਦਾ। ਜਗਤ ਮੇਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸੋ ਸਭ ਬਾਧੇ, ਕਿਆ ਦਾਰਾ ਕਿਆ ਮੀਤ। ਨੌਵੇਂ ਪਾਤਸ਼ਾਹ ਸਮਝਾਉਂਦੇ, ਝੂਠੀ ਹੋ ਜਾਂਦੀ ਹੈ ਪ੍ਰੀਤ ਜਦੋਂ ਅੰਤ ਟਾਈਮ ਆਉਂਦਾ। ਸੰਕਟ ਆ ਰਿਹਾ ਬਹੁਤ ਅੱਗੇ, ਜਨਮ ਮਰਨ ਜਿਹੜਾ ਹੈ ਸੰਕਟ ਹੈ, ਹੁਣ ਮੌਤ ਅੱਗੇ ਆ ਰਹੀ ਹੈ ਸੰਕਟ। ਅਸੀਂ ਮਾਇਆ ਦੇ ਗੀਤ ਗਾਈ ਜਾਂਦੇ ਹਾਂ, ਔਖੀ ਘੜੀ ਨਾ ਦੇਖਣ ਦੇ। ਉਹ ਕਹਿੰਦੇ ਭਾਈ ਹਰ ਬਿਨ ਕੌਣ ਸਹਾਈ ਮਨ ਕਾ, ਮਨ ਨੂੰ ਕੌਣ ਰੱਖੂਗਾ, ਕਿਹਦੇ ਘਰ ਰਹੂਗਾ? ਨਾ ਤਾਂ ਕਿਸੇ ਨੇ ਆਉਂਦਾ ਦੇਖਿਆ, ਨਾ ਇਹ ਜਾਂਦਾ ਦੇਖਿਆ, ਨਾ ਕਦੇ ਮਨ ਦੀ ਕੋਈ ਮਕਾਨ ਗਿਆ। ਜਦੋਂ ਹੁੰਦਾ ਹੈ ਜਨਮ ਲੈ ਕੇ ਪ੍ਰਗਟ ਹੁੰਦਾ ਹੈ, ਇੰਨਾ ਹੀ ਪਤਾ ਲੱਗਦਾ ਆਪਾਂ ਨੂੰ, ਸਾਹ ਲੈਣ ਲੱਗ ਜਾਂਦਾ, ਆਪਾਂ ਖੁਸ਼ੀ ਮਨਾ ਲੈਂਦੇ ਹਾਂ। ਜਦੋਂ ਗੁਪਤ ਹੋ ਜਾਂਦਾ ਆਪਾਂ ਰੋਣ ਲੱਗ ਜਾਂਦੇ ਹਾਂ। ਇੰਨੀ ਕੀਮਤ ਹੈ ਆਪਾਂ ਨੂੰ। ਭਗਤ ਜੀ ਸਮਝਾਉਂਦੇ, ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਇਹ ਤਾਂ ਸਭ ਮੋਹ ਦੇ ਰਿਸ਼ਤੇ ਨੇ ਭਾਈ, ਇਹ ਤਾਂ ਫਿਰ ਝੂਠੇ ਹੋ ਜਾਣੇ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਪਈ ਪਰਾਈ। ਮੋਹ ਦੇ ਰਿਸ਼ਤੇ ਸਾਰੇ ਫਿਰ ਕੌੜੇ ਹੋ ਜਾਂਦੇ ਨੇ। ਛਿਨ ਮੇ ਕੌੜੇ ਹੋਏ ਜਿਤਨੇ ਮਾਇਆ ਭੋਗ, ਦੇਖ ਫਰੀਦਾ ਜੋ ਥੀਆ ਸ਼ੱਕਰ ਹੋਈ ਵਿਸ, ਸਾਈਂ ਬਾਝੋਂ ਆਪਣੇ ਵੇਦਨ ਕਹੀਏ ਕਿਸ, ਕਿਹਨੂੰ ਕਹਾਂਗੇ ਭਾਈ? ਹੁਣੀ ਕਿਉਂ ਨਾ ਆਪਾਂ ਹਰ ਦਰਸ਼ਨ ਕਰੀਏ ਭਾਈ। ਹਰ ਦਰਸ਼ਨ ਹੈ ਬਾਣੀ, ਚਾਰ ਦਰਸ਼ਨ ਦੱਸਿਆ ਗਿਆ ਬਾਣੀ ਵਿੱਚ ਹਰ ਤੱਕ ਆਪਾਂ ਨੂੰ, ਦਰਸ਼ਨ, ਪਰਸਨ, ਸਰਸਨ, ਹਰਸਨ, ਰੰਗ ਰੰਗੀ ਕਰਤਾਰੀ ਰੇ। ਜਿਹੜੀਆਂ ਹਰ ਦੇ ਰੰਗ 'ਚ ਰੰਗੀਆਂ ਹੋਈਆਂ ਆਤਮਾ ਨੇ, ਉਹਨਾਂ ਨੇ ਤਾਂ ਬਾਣੀ ਰਚੀ ਹੈ ਭਾਈ। ਹਰ ਕਥਾ ਹੈ ਬਾਣੀ, ਸਭ ਤੋਂ ਉੱਤਮ ਹਰ ਕੀ ਕਥਾ। ਜਿਹੜੇ ਨੂੰ ਸੁਣਨਗੇ ਅਮਰ ਹੋ ਜਾਣਗੇ, ਉਹਨਾਂ ਦਾ ਸੰਸਾਰ ਤੇ ਆਉਣਾ ਸਫਲ ਹੋ ਜਾਊਗਾ, ਮੁਕਤ ਹੋ ਕੇ ਆਪਦੇ ਘਰ ਚਲੇ ਜਾਣਗੇ। ਰਹਾਉ। ਆਗੇ ਕੋ ਕਿਛ ਤੁਲਹ ਬਾਂਧੋ ਕਿਆ ਭਰਵਾਸਾ ਤਨ ਕਾ। ਉਹ ਅੱਗੇ ਨੂੰ ਕੋਈ ਭਾਈ ਬੇੜੀ ਬੰਨ੍ਹ, ਸੱਚ ਦੀ ਬੇੜੀ 'ਚ ਬੈਠ, ਜਿਹੜਾ ਆਪਦੇ ਘਰ ਜਾਣਾ ਵਾ। ਇਹਦਾ ਸਰੀਰ ਦਾ ਕੀ ਪਤਾ ਕਦੋਂ ਹੁਕਮ ਆ ਕੇ ਛੱਡਣਾ ਪੈਣਾ ਆਪਾਂ ਨੂੰ। ਕਹਾਂ ਬਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਣਕਾ। ਕੱਚਾ ਭਾਂਡਾ ਹੈ, ਕਦੇ ਵੀ ਟੁੱਟ ਸਕਦਾ ਹੈ, ਕਦੇ ਵੀ ਹੁਕਮ ਆ ਸਕਦਾ ਹੈ। ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਂਸੋ ਸਭ ਜਨ ਕਾ। ਇਹ ਸੰਤ ਜਨਾਂ ਦੀ ਬਾਣੀ ਹੈ, ਇਹੀ ਧਰਮ ਹੈ, ਪੁੰਨ ਫਲ ਪਾ ਲਓ। ਧੂਰ ਕੀ ਹੈ ਗਿਆਨ। ਕਹੋ ਨਾਨਕ ਮੋਕੋ ਕਰ ਸੰਤਨ ਕੀ ਧੂਰੇ। ਸੰਸਾਰੀ ਸੰਤਾਂ ਦੀ ਗੱਲ ਨਹੀਂ ਹੈਗੀ ਭਾਈ, ਉਹ ਸਰੀਰ ਕਰਕੇ ਨੇ, ਆਤਮਾ ਕਰਕੇ। ਇਹਨੂੰ ਸਮਝਣ ਦੀ ਲੋੜ ਹੈ। ਕਹੇ ਕਬੀਰ ਸੁਨੋ ਰੇ ਸੰਤੋ, ਸੰਤਾਂ ਨੂੰ ਤਾਂ ਸਮਝਾ ਰਹੇ ਨੇ ਭਗਤ ਜੀ।
ਇਹ ਮਨ ਉੱਡਣ ਪਖੇਰੂ ਬਣ ਕਾ, ਉਹ ਕਹਿੰਦੇ ਭਾਈ ਇਹ ਟਿਕਦਾ ਨਹੀਂ। ਜਿਵੇਂ ਭਗਤ ਜੀ ਨੇ ਸਮਝਾਇਆ, ਕਹਿੰਦੇ ਕੋਈ ਮਾਲਾ ਫੇਰਦੇ ਸੀਗੇ, ਕਹਿੰਦੇ ਕਬੀਰ ਆਪਣੇ ਕੋਲ ਕਿੰਨੇ ਸ਼ਲੋਕ ਪਏ ਨੇ ਭਗਤ ਜੀ ਦੇ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੇ ਲੋਏ। ਇਹ ਜਪਣੀ ਜਿਹੜੀ ਹੈਗੀ ਹੱਥ 'ਚ ਫਿਰਦੀ ਹੈ ਤਾਂ ਭਾਈ ਹਿਰਦੇ ਰਾਮ ਨਾ ਚੇਤੀਏ ਜਪਣੀ ਕਿਆ ਹੋਏ। ਕੀ ਕਰੋਗੇ ਇਹਨੂੰ? ਇਹ ਤਾਂ ਸੰਸਾਰੀ ਦਿਖਾਵੇ ਨੇ, ਇੱਕ ਧਰਮ ਥੋੜ੍ਹੀ ਹੈ, ਇਹ ਤਾਂ ਪਖੰਡ ਹੈ। ਪਰ ਆਪਾਂ ਮੰਨਦੇ ਨਹੀਂ, ਮਨ ਮੰਨਦਾ ਨਹੀਂ ਹੈਗਾ, ਕੌਣ ਮਨਾਊਗਾ? ਇਹ ਗੁਰ ਕਿਰਪਾ ਹੋਣੀ ਹੈ ਭਾਈ, ਗੁਰ ਸ਼ਬਦ ਦੀ ਕਮਾਈ, ਫਿਰ ਮਨ ਨੇ ਮੰਨਣਾ, ਫਿਰ ਇਹਦਾ ਕਰਮ ਛੁੱਟਦਾ ਵਾ। ਪਰ ਆਪਾਂ ਤਾਂ ਭੇਖ ਕਰਕੇ ਪੂਰਨ ਹੋ ਜਾਂਦੇ ਹਾਂ, ਗੁਣ ਸਾਡੇ 'ਚ ਕੋਈ ਨਹੀਂ ਹੁੰਦਾ, ਨਿਰਭਉ ਨਹੀਂ ਹੁੰਦੇ, ਨਿਰਵੈਰ ਨਹੀਂ ਹੁੰਦੇ। ਭਗਤ ਜੀ ਕਹਿੰਦੇ ਇਹ ਤਾਂ ਉੱਡਦਾ ਫਿਰਦਾ ਹੈ, ਉੱਡਣ ਪਖੇਰੂ ਬਨਕਾ, ਇਹਨੂੰ ਫੜਨਾ ਹੈ। ਸੁਣੰਦਾ ਕੈਸੇ ਮਾਰਗ ਪਾਵੇ। ਉਹਦੀ ਨੂੰ ਕਹਿੰਦੇ ਸੁਣ ਲਓ ਭਾਈ, ਹੇ ਅੰਨਿਆ ਮਨਾ, ਇਹ ਮਾਰਗ ਕਿਵੇਂ ਪਾਉਣਾ ਸੁਣ ਲੈ। ਕਰ ਗਹਿ ਮਨ ਨੂੰ ਗਹਿ ਲੈਣਾ, ਫੜ ਲੈਣਾ, ਓੜ ਨਿਭਾਵੇ। ਬੁੱਧੀ ਨੂੰ ਕਹਿੰਦੇ ਤਾਂ ਤੇਰੀ ਕਿਤੇ ਇਹਨੇ ਸੁਣਨੀ ਹੈ, ਇਹਨੂੰ ਫੜ। ਮਨ ਕੀ ਹੈ? ਮਨ ਧਿਆਨ। ਦੇਖ ਲਓ ਫਿਰ ਧਿਆਨ ਕਿਵੇਂ ਘੁੰਮਦਾ ਹੈ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਈ। ਗਿਆਨ ਨਾਲ ਮਨ ਨੂੰ ਬੰਨਣੇ, ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ। ਗਿਆਨ ਤੋਂ ਬਿਨਾਂ ਮਨ ਨਹੀਂ ਟਿਕਦਾ, ਜਿਵੇਂ ਪਾਣੀ ਤੋਂ ਬਿਨਾਂ ਘੜਾ ਨਹੀਂ ਬਣਦਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਘੜਾ ਪਾਣੀ ਤੋਂ ਬਿਨਾਂ ਨਹੀਂ ਬਣਦਾ, ਪਾਣੀ ਘੜੇ ਤੋਂ ਬਿਨਾਂ ਨਹੀਂ ਠਹਿਰਦਾ। ਇਵੇਂ ਮਨ ਗਿਆਨ ਤੋਂ ਬਿਨਾਂ ਨਹੀਂ ਰੁਕਦਾ ਹੈਗਾ। ਸ਼ਕਤੀਸ਼ਾਲੀ ਹੈ ਬਾਣੀ ਭਾਈਏ, ਜਿਹਨੂੰ ਵਿਚਾਰਾਂਗੇ। ਕਹਿੰਦੇ ਐਂ ਖੜਾ ਦਿੰਦਾ ਮਨ ਨੂੰ ਜਿਵੇਂ ਮੰਦਰ ਥੰਮਾਂ ਤੇ ਮੰਦਰ ਖੜਾ, ਜਿਉਂ ਮੰਦਰ ਕੋ ਥਾਮੇ ਥੰਮਨ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਨ। ਕਹਿੰਦੇ ਮਨ ਨਹੀਂ ਟਿਕਦਾ, ਮਨ ਲੱਭਦਾ ਹੀ ਨਹੀਂ। ਕਹਿੰਦੇ ਭਗਤ ਜੀ ਤਾਂ ਐਂ ਕਹਿੰਦੇ, ਗੁਰੂ ਸਾਹਿਬ ਤਾਂ ਐਂ ਕਹਿੰਦੇ ਆ, ਕਹਿੰਦੇ ਜਿਵੇਂ ਥੰਮਾਂ ਤੇ ਮੰਦਰ ਖੜਾ ਹੁੰਦਾ ਐਂ ਖੜ ਜਾਂਦਾ ਹੈ। ਆਓ ਸਾਰੇ ਮਿਲ ਕੇ ਭਾਈ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਕਾਲ ਤੋਂ ਮੁਕਤ ਹੋ ਕੇ ਆਪਾਂ ਆਪਦੇ ਘਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।